ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ।
ਹੈਲੋ, ਸ਼ਹਿਰ ਦੇ ਬਾਬਾ ਜਨਤਾ ਜੀ ਉਹਨਾਂ ਪ੍ਰਤਾਪ ਸਿੰਘ ਸਰਕਾਰੀ ਉਹਨਾਂ ਵੱਲੋਂ।
ਜੰਗਲ ਮਾਛੀਵਾੜੇ ਦਾ ਬੇਨਤੀ ਕਰੇ ਹਵਾਵਾਂ ਨੂੰ।
ਬਹੁਤ ਬਹੁਤ ਧੰਨਵਾਦ ਸਾਡੇ ਲਵਲੀ ਪੱਤਰਕਾਰ ਜੀ, ਨਵਾਂ ਜ਼ਮਾਨਾ ਟੀਵੀ।
ਜਿੰਨੇ ਵੀ ਮੇਰੇ ਵੀਰ ਇਹ ਲਾਈਵ ਦੇਖ ਰਹੇ ਨੇ, ਕਿਉਂਕਿ ਇਹ ਜੋ ਹਰ ਸਾਲ ਦੀ ਤਰ੍ਹਾਂ ਚਾਹ ਤੇ ਪਕੌੜਿਆਂ ਦਾ ਲੰਗਰ ਹਰ ਇੱਕ ਸਾਲ ਬਾਬਾ ਅਮਰਦਾਸ ਤੇ ਬਾਬਾ ਜਿਉਂਣ ਦਾਸ ਦੇ ਸਥਾਨਾਂ ਤੇ ਲਾਇਆ ਜਾਂਦਾ ਗਾ। ਔਰ ਜਿੰਨੇ ਵੀ ਮੇਰੇ ਬਾਹਰ ਬੈਠੇ ਵੀਰ ਆ, ਉਹਨਾਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਲੰਗਰ ਦੇ ਵਿੱਚ ਜੋ ਬਣਦਾ ਤਿਲ ਫੁੱਲ ਸਹਾਇਤਾ ਜ਼ਰੂਰ ਭਾਈ ਇਹ ਕਮੇਟੀ ਨੂੰ ਭੇਜਿਆ ਕਰੋ, ਕਿਉਂਕਿ ਲੰਗਰ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਚੱਲਦੇ ਨੇ। ਜਿੰਨੀ ਵੀ ਸ਼ਰਧਾ ਵੱਧ ਤੋਂ ਵੱਧ ਪਾਈਏ ਲੰਗਰ ਦੇ ਵਿੱਚ ਯੋਗਦਾਨ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਪਹਿਲਾਂ ਨਵਾਂ ਜ਼ਮਾਨਾ ਚੈਨਲ ਤੇ ਬਹੁਤ ਬਹੁਤ ਸਵਾਗਤ ਆ। ਅੱਜ ਛੱਬੀ ਜਨਵਰੀ ਦਾ ਪਹਿਲਾ ਸੋਧ ਦਿਨ ਚੜ੍ਹਿਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਜੀ?
ਅਹ ਪਹਿਲਾਂ ਤਾਂ ਲਵਲੀ ਜੀ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ, ਸਰਪੰਚ ਜਗਮੋਹਨ ਸਿੰਘ ਵੱਲੋਂ ਔਰ ਮੇਰੀ ਸਾਰੀ ਹੀ ਜਿੰਨੀ ਮੇਰੀ ਨਗਰ ਪੰਚਾਇਤ ਆ ਉਹਨਾਂ ਵੱਲੋਂ, ਹੋਰ ਮੇਰੇ ਸਾਰੇ ਹੀ ਇਲਾਕੇ ਵੱਲੋਂ ਬਹੁਤ ਬਹੁਤ ਨਵੇਂ ਸਾਲ ਦੀਆਂ ਸਾਰੀਆਂ ਸੰਗਤਾਂ ਨੂੰ, ਮੇਰੇ ਦੇਸ਼ ਵਿਦੇਸ਼ ਵਿੱਚ ਵਸ- ਵਸਦੇ ਪੰਜਾਬੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਔਰ ਲਵਲੀ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ Nawan Zamana T V ਦਾ। ਜਿਹੜੇ ਮੇਰੇ ਵੀਰ ਇਸ ਲਾਈਵ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਔਰ ਮਾਛੀਕਾ ਦੀ ਸਾਰੀ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਔਰ ਅਰਦਾਸ ਬੇਨਤੀ ਕਰਦੇ ਮਹਾਰਾਜ ਅੱਗੇ, ਮਹਾਰਾਜ ਇਸ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਅ, ਲੈ ਕੇ ਆਵੇ ਤੇ ਮਹਾਰਾਜ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਰੱਖੇ। ਉਹ ਜੋ ਦਿਲਾਂ ਦੇ ਵਿੱਚ ਗਿਲੇ ਸ਼ਿਕਵੇ ਦਵੇਸ਼ਾਂ ਨੇ ਸਾਰੀਆਂ ਮਹਾਰਾਜ ਉਹਨਾਂ ਦੀਆਂ ਦੂਰ ਕਰੇ ਔਰ ਸਾਰੇ ਪਰਿਵਾਰ ਤੇ ਔਰ ਸਾਰੇ ਨਗਰ ਤੇ ਔਰ ਆਲ ਵਰਲਡ ਦੇ ਵਿੱਚ ਵੱਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ, ਮਾਛੀਕਾ ਦੀ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਸ਼ੇਅਰ ਕਰ।